ਹਾਂਜੀ, ਹੁਣ ਆਪਾਂ ਕਰਾਂਗੇ ਫਾਰਸੀ ਸਲਵਾਰ ਦੀ ਸਟਿਚਿੰਗ। ਸਭ ਤੋਂ ਪਹਿਲਾਂ ਆਪਾਂ ਇਹ ਆਸਣ ਜੋੜਾਂਗੇ ਸਿਲਾਈ ਲਗਾ ਕੇ। ਆਸਣ ਅਟੈਚ ਕਰਨ ਤੋਂ ਬਾਅਦ ਸਲਵਾਰ ਨੂੰ ਆਸਣ ਆਸਣ ਮਿਲਾ ਕੇ ਇਸ ਤਰ੍ਹਾਂ ਆਪਣੇ ਰੱਖ ਲੈਣੀ ਹੈ। ਆਸਣ ਅਟੈਚ ਕਰਕੇ ਆਪਾਂ ਨੇ ਹੁਣ ਫਸਟ ਬਲ ਪਾਵਾਂਗੇ, ਬਲ ਪਾਉਣਾ ਸਟਾਰਟ ਕਰਾਂਗੇ। ਫਾਰਸੀ ਸਲਵਾਰ 'ਚ ਬਲ ਸਾਈਡ ਤੋਂ ਪਹਿਲਾ ਬਲ ਪਾਵਾਂਗੇ 2.5 ਇੰਚ ਜਾਂ 3 ਇੰਚ ਦਾ। ਆਪਾਂ 2.5 ਇੰਚ ਦਾ ਵੀ ਪਾ ਸਕਦੇ, 3 ਇੰਚ ਦਾ, ਪਰ ਮੈਂ 2.5 ਇੰਚ ਤੋਂ ਸਟਾਰਟਿੰਗ ਕਰਾਂਗੀ। 2.5 ਇੰਚ ਦੀ ਮਾਰਕਿੰਗ ਇੱਧਰ ਕਰਾਂਗੇ, ਇੱਕ ਬਲ ਇਸ ਤਰ੍ਹਾਂ ਪਵੇਗਾ 2.5 ਇੰਚ ਦਾ ਤੇ 2.5 ਇੰਚ ਦਾ ਹੀ ਦੂਜੀ ਸਾਈਡ। ਮਾੜੀ ਉਰੇ 2.5 ਉੱਪਰ ਨੂੰ ਕਰਕੇ ਦਿਖਾ, 2.5 ਇੰਚ ਦਾ ਇਸ ਤਰ੍ਹਾਂ। ਇਹ ਮੇਨ ਬਲ ਫਾਰਸੀ ਸਲਵਾਰ ਦਾ। ਹਾਂਜੀ, ਧਿਆਨ ਨਾਲ ਦੇਖਿਓ ਆਪਾਂ ਨੇ ਬਲ ਕਿਵੇਂ ਪਾਉਣਾ। ਜੋ ਆਪਾਂ ਨੇ ਮਾਰਕਿੰਗ ਕੀਤੀ ਹੈ 2.5 ਇੰਚ ਦੀ, ਇਸ ਨੂੰ ਐਵੇਂ ਫੋਲਡ ਕਰਨਾ ਹੈ। ਫੋਲਡ ਕਰਕੇ ਜਦੋਂ ਸਿਲਾਈ ਲਗਾਉਣੀ ਹੈ, ਜੋ ਹੇਠਲਾ ਪੱਲਾ ਹੈ ਉਹਨੂੰ ਬਾਹਰ ਕੱਢ ਦੇਣਾ। ਆਹ ਚੀਜ਼ ਹੈ, ਇੱਥੋਂ ਰੱਖ ਕੇ ਆਪਾਂ ਨੇ ਸਿਲਾਈ ਲਗਾਉਣੀ ਹੈ। ਆ ਦੇਖੋ, ਆਪਾਂ ਬਲ ਤੇ ਸਿਲਾਈ ਲਗਾ ਦਿੱਤੀ ਹੈ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਬਲ ਪਾਵਾਂਗੇ। ਇਸ ਤਰ੍ਹਾਂ ਇੱਧਰ ਵੀ ਆਪਾਂ ਨੇ ਉਰੇ 2.5 ਇੰਚ ਦੀ ਮਾਰਕਿੰਗ ਕੀਤੀ ਹੈ। ਸੇਮ ਫੋਲਡ ਕਰਨਾ ਹੈ 2.5 ਇੰਚ ਦਾ। ਫੋਲਡ ਕਰਨ ਤੋਂ ਬਾਅਦ ਜੋ ਹੇਠਲਾ ਪੱਲਾ ਹੈ ਉਸ ਨੂੰ ਛੱਡ ਕੇ ਉਰੋਂ ਤੋਂ ਆਪਾਂ ਨੇ ਸਿਲਾਈ ਲਗਾਉਣੀ ਹੈ। ਇਸ ਤਰ੍ਹਾਂ ਆਪਣੇ ਦੋਨੋਂ ਸਾਈਡ ਇੱਕ ਇੱਕ ਬਲ ਪੈ ਗਿਆ ਹੈ।
ਨਹੀਂ ਰਹੋ ਹੇਠਾਂ ਬਹਿ ਜਾ ਬੇਟਾ, ਨਹੀਂ ਹੱਥ ਆਉਣਗੇ, ਹੱਥ ਪਰੇ ਕਰ ਲੈ। ਚਲੋ, ਦੋਨੋਂ ਸਾਈਡ ਆਪਾਂ 2.5 ਇੰਚ ਦਾ ਵਲ ਪਾ ਕੇ ਜੋ ਆਸਣ ਆਪਾਂ ਨੇ ਅਟੈਚ ਕੀਤਾ, ਉਹਦੇ ਵਿੱਚ ਸੈਂਟਰ ਵਿੱਚ ਆਪਾਂ ਨੇ 4 ਇੰਚ ਦਾ ਇੱਕ ਇੱਧਰਲੀ ਸਾਈਡ ਤੇ 4 ਇੰਚ ਇੱਧਰਲੀ ਸਾਈਡ ਇੱਕ ਨਿਸ਼ਾਨ ਲਗਾਉਣਾ ਹੈ। ਇਹ ਆਪਾਂ ਨੇ 4-4 ਇੰਚ ਦਾ ਗੈਪ ਛੱਡਣਾ ਵਿਚਾਲੇ, ਤੇ ਜੋ ਇਸ ਵਲ ਤੇ ਇਸ ਮਾਰਕਿੰਗ ਦੇ ਵਿੱਚ ਜੋ ਡਿਸਟੈਂਸ ਬਚਿਆ ਹੈ, ਉਹਦੇ ਵਿੱਚ ਆਪਾਂ ਨੇ ਇੱਕੋ ਜਿਹੇ ਬਰਾਬਰ ਵਲ ਪਾਉਣੇ ਨੇ। ਵਲ ਚਾਹੇ 3 ਪੈ ਜਾਣ, ਚਾਹੇ 4 ਪੈ ਜਾਣ। ਆਪਣੇ ਕੋਲ ਬਚਿਆ ਹੈ 11 ਇੰਚ, ਤਾਂ ਆਪਾਂ 10.5 ਦੇ ਵਿੱਚ ਵਲ ਕੰਪਲੀਟ ਕਰਨੇ ਨੇ। ਢਾਈ ਢਾਈ ਤੇ ਇਹ ਆਪਾਂ ਮਾਰਕਿੰਗ ਕਰਨੀ ਆ 2.5 2.5 ਇੰਚ ਦੀ, 2.5 ਤੋਂ 1 ਪੁਆਇੰਟ ਉੱਪਰ। ਤੇ ਇਸੇ ਤਰ੍ਹਾਂ ਆਪਣੇ ਚੱਕ ਕੇ ਆਪਾਂ ਨੇ ਪਹਿਲਾ ਵਲ ਪਾਉਣਾ ਹੈ ਉਰੇ। ਇਸੇ ਤਰ੍ਹਾਂ ਹੀ ਉਰੋਂ ਤੋਂ ਕੱਪੜਾ ਚੱਕ ਕੇ ਆਪਾਂ ਨੇ ਦੂਜਾ ਵਲ ਪਾ ਦੇਣਾ ਹੈ। ਕੱਪੜਾ ਫਿਰ ਚੱਕਾਂਗੇ, ਤੀਜਾ ਵਲ, ਤੇ ਇਸੇ ਤਰ੍ਹਾਂ ਹੀ ਜੋ ਆ ਮਾਰਕਿੰਗ ਕੀਤੀ ਹੈ ਬੰਦ ਕਰ ਦਿਓ। ਇਸ ਤਰ੍ਹਾਂ ਦੇਖੋ, 4 ਇੰਚ ਦਾ ਡਿਸਟੈਂਸ ਛੱਡ ਕੇ ਆਪਣੇ ਕੋਲ ਇਹ ਵਲ ਪੈ ਚੁੱਕੇ ਨੇ। 1, 2, 3, 4, 5, 5 ਵਲ ਪਏ ਨੇ। ਜਿਨ੍ਹਾਂ ਦਾ ਘੇਰਾ ਵੱਧ ਹੁੰਦਾ ਉਹਨਾਂ ਦੇ 5 ਤੋਂ ਵੱਧ ਵੀ ਪਏ ਨੇ, ਜਿਨ੍ਹਾਂ ਦਾ ਘੇਰਾ ਥੋੜ੍ਹਾ ਘੱਟ ਹੁੰਦਾ ਕੱਪੜੇ ਦਾ ਆਪਣਾ, ਤਾਂ ਉਹਨਾਂ ਦੇ 4-5 ਕੁ ਵਲ ਹੀ ਪੈਂਦੇ ਹਨ। ਇਸੇ ਤਰ੍ਹਾਂ ਹੀ ਸੇਮ ਦੂਜੇ ਪਾਸੇ ਆਪਾਂ ਵਲ ਪਾਉਣੇ ਆ। ਪਹਿਲਾਂ ਆਪਾਂ ਇਹਨਾਂ ਦੀ ਸਿਲਾਈ ਲਗਾਉਣੇ ਆ ਇਹਨਾਂ ਵਲਾਂ 'ਤੇ। ਹਾਂਜੀ, ਇੱਧਰ ਆਪਾਂ ਵਲ ਪਾ ਦਿੱਤੇ ਨੇ ਤੇ ਹੁਣ ਆਪਾਂ ਇੱਧਰ ਵਲ ਪਾਵਾਂਗੇ।
ਹਾਂਜੀ, ਦੋਨੋਂ ਸਾਈਡ ਵਲ ਪੈ ਚੁੱਕੇ ਨੇ, ਦਿੱਤੇ ਨੇ, ਦੋਨੋਂ ਸਾਈਡ ਪੰਜ ਪੰਜ ਵਲ ਪਏ ਹਨ। ਤੇ ਹੁਣ ਆਪਾਂ ਨੇ ਬੈਲਟ ਅਟੈਚ ਕਰਨੀ ਇਹਦੇ ਨਾਲ। ਬੈਲਟ ਆਪਾਂ ਪਹਿਲਾਂ ਹੀ ਬਣਾਈ ਹੋਈ ਹੈ। ਆਪਾਂ ਬੈਲਟ ਦੀ ਸਿਲਾਈ ਨਾਲ ਸਿਲਾਈ ਜੋੜ ਕੇ ਇਸ ਨੂੰ ਆਸਣ ਦੀ ਸਿਲਾਈ ਨਾਲ ਸੈਂਟਰ 'ਚ ਰੱਖ ਕੇ ਦੇਖ ਲਵਾਂਗੇ ਕਿ ਆਪਣੀ ਬੈਲਟ ਸਹੀ ਆ ਰਹੀ ਹੈ। ਇਹ ਜੋ ਇੰਨਾ ਕੁ ਕੱਪੜਾ ਬਚਿਆ ਤਾਂ ਜਦੋਂ ਆਪਾਂ ਗੋਲਾਈ 'ਚ ਲਾਉਣਾ ਤੇ ਉੱਥੇ ਕਵਰ ਹੋ ਜਾਂਦਾ ਹੁੰਦਾ। ਬੈਕ ਸਾਈਡ 'ਤੇ ਵਲ ਫਰਸ਼ੀ ਸਲਵਾਰ 'ਚ ਜੇ ਆਪਣੇ ਕੋਲ ਕੱਪੜਾ ਹੈ ਤਾਂ ਪਾ ਸਕਦੇ ਹਾਂ, ਜੋ ਇੱਕ ਇੱਕ ਵਲ ਪਾਉਂਦੇ ਹਾਂ। ਜੇ ਨਹੀਂ ਵੀ ਹੈਗਾ ਤਾਂ ਤਾਂ ਵੀ ਇਹ ਬਿਨਾਂ ਵਲ ਤੋਂ ਸਲਵਾਰ ਚੱਲ ਜਾਣੀ ਹੈ, ਪੈ ਜਾਂਦੀ ਹੈ। ਹਾਂਜੀ, ਹੁਣ ਆਪਣੇ ਵਲ ਪੈ ਕੇ ਬੈਲਟ ਅਟੈਚ ਹੋ ਚੁੱਕੀ ਹੈ। ਹੁਣ ਆਪਾਂ ਬਣਾਵਾਂਗੇ ਸਲਵਾਰ ਦਾ ਪੌਂਚਾ। ਸਲਵਾਰ ਦਾ ਪੌਂਚਾ ਬਣਾਉਣ ਲਈ ਹਾਰਡ ਪੇਪਰ ਪੇਸਟਿੰਗ ਬੁਕਰਮ ਲਵਾਂਗੇ ਤੇ ਉਸ ਦੀ ਲੈਂਥ ਆਪਾਂ ਜਿੰਨੀ ਬਾਟਮ ਰੱਖਣੀ ਆ ਉਹਦੇ ਅਕੋਰਡਿੰਗ ਕੱਟਾਂਗੇ ਤੇ ਚੌੜਾਈ ਵੀ ਆਪਾਂ ਆਪਣੀ ਮਰਜ਼ੀ ਨਾਲ ਕੱਟਣੀ ਹੈ, ਕਿੰਨੀ ਲੈਣੀ ਹੈ, ਬਟ ਮੈਂ 7 ਇੰਚ ਦੀ ਚੌੜਾਈ ਲਿੱਤੀ ਹੈ। 7 ਇੰਚ ਦੀ ਚੌੜਾਈ ਲਈ ਹੈ। ਹਾਂਜੀ, ਸਲਵਾਰ ਦੀ ਆਪਾਂ ਬਾਟਮ ਉੱਤੇ ਇਹ ਬਰੀਕ ਲੈਸ ਲਗਾਵਾਂਗੇ ਨੀਚੇ, ਇਸ ਦੀ ਫਿਨਿਸ਼ਿੰਗ ਦਿੰਦੇ ਹਾਂ। ਲੈਸ ਅਟੈਚ ਕਰਨ ਤੋਂ ਬਾਅਦ ਹੁਣ ਆਪਾਂ ਇਸ 'ਤੇ ਬੁਕਰਮ ਅਟੈਚ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਸਲਵਾਰ ਦਾ ਪੌਂਚੇ ਦਾ ਸੈਂਟਰ ਕਰਨਾ ਤੇ ਇੱਧਰ ਬੁਕਰਮ ਦਾ ਸੈਂਟਰ ਕੀਤਾ ਹੈ ਆਪਾਂ ਨੇ। ਇਹ ਦੋਨਾਂ ਨੂੰ ਮਿਲਾ ਕੇ ਉਰੇ ਲਗਾ ਦੇਵਾਂਗੇ ਆਪਾਂ ਪਿੰਨ, ਤਾਂ ਜੋ ਉਹ ਤੋਂ ਕੱਪੜਾ ਹਿੱਲੇ ਨਾ, ਤਾਂ ਉਹਨਾਂ ਸੈਂਟਰ ਬਿਲਕੁਲ ਸਹੀ ਆਵੇ। ਹਾਂਜੀ, ਬੁਕਰਮ ਅਟੈਚ ਕਰਨ ਤੋਂ ਬਾਅਦ ਹੁਣ ਆਪਾਂ ਇਸ ਨੂੰ ਅੰਦਰਲੀ ਸਾਈਡ ਫੋਲਡ ਕਰਾਂਗੇ ਤੇ ਸਿਲਾਈ ਲਗਾਵਾਂਗੇ, ਦਬਵੀਂ ਸਿਲਾਈ। ਦਬਵੀਂ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਇਸ ਦੇ ਇੱਕ ਸਿਲਾਈ ਉਰੇ ਪੌਂਚਾ ਦਬਵੀਂ ਕਰਾਂਗੇ।
ਬਾਟਮ ਅਟੈਚ ਹੋ ਚੁੱਕੀ ਹੈ ਆਪਣੀ। ਇੱਕ ਸਿਲਾਈ ਉਰੇ ਲਗਾਈ ਹੈ, ਇੱਕ ਸਿਲਾਈ ਦਬਵੀਂ ਉਰੇ ਲਗਾਈ ਹੈ। ਤੇ ਹੁਣ ਆਪਾਂ ਕਰਾਂਗੇ ਸਲਵਾਰ ਦੇ ਪੌਂਚੇ ਦੀ ਫਿਟਿੰਗ। ਔਨ ਫੋਲਡ ਕਰਨ ਤੋਂ ਬਾਅਦ ਪਹਿਲਾਂ ਆਪਾਂ ਹੇਠਾਂ ਬਾਟਮ ਦੀ ਮਾਰਕਿੰਗ ਕਰਾਂਗੇ। ਬਾਟਮ ਆਪਣੀ ਮਰਜ਼ੀ ਹੈ, ਚਾਹੇ 8 ਇੰਚ, 8.5, 9, ਮੈਂ 8.5 ਦੀ ਮਾਰਕਿੰਗ ਕਰੂੰਗੀ। 8.5, ਉੱਪਰ ਆਪਾਂ ਮਾਰਕਿੰਗ ਕੀਤੀ ਹੈ 10 ਇੰਚ ਦੀ। 10 ਇੰਚ ਤੇ ਕਰਕੇ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਮਿਲਾ ਕੇ ਸਿੱਧੀ ਫਿਟਿੰਗ ਨਿਸ਼ਾਨੀ ਕਰਾਂਗੇ। ਫਿਟਿੰਗ ਦੀ ਸਿਲਾਈ ਲਗਾਵਾਂਗੇ ਹੁਣ। ਹਾਂਜੀ, ਹੁਣ ਆਪਾਂ ਦੋਨੋਂ ਸਾਈਡ ਫਿਟਿੰਗ ਦੀ ਸਿਲਾਈ ਲਗਾ ਲਈ ਹੈ ਤੇ ਹੁਣ ਆਪਾਂ ਇਸ ਨੂੰ ਸਿੱਧਾ ਕਰਕੇ ਦੇਖਦੇ ਹਾਂ ਕਿ ਕਿਹੋ ਜਿਹੀ ਆਈ ਹੈ ਫਰਸ਼ੀ ਸਲਵਾਰ ਦੀ ਲੁੱਕ। ਹਾਂਜੀ, ਇਹ ਆ ਗਈ ਆਪਣੀ ਸਲਵਾਰ ਦੀ ਫਾਈਨਲ ਲੁੱਕ। ਦੇਖੋ, ਵਲ ਤੁਹਾਨੂੰ ਮੈਂ ਪੂਰੀ ਦਿਖਾਉਣੀ ਹੈ, ਬਿਲਕੁਲ ਸਟ੍ਰੇਟ ਆਪਣੀ ਕਰੀਜ਼ ਖੜੀ ਹੈ, ਬਿਲਕੁਲ ਸਟ੍ਰੇਟ ਵਲ ਜੋ ਆਪਾਂ ਲਾਸਟ ਚੱਕਿਆ ਸੀ। ਦੇਖੋ ਸਲਵਾਰ ਦੀ ਲੁੱਕ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.